ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਬਰਾੜ, Brar Kitchen ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਰਸਗੁੱਲੇ। ਰਸਗੁੱਲੇ ਬਣਾਉਣੇ ਬਹੁਤ ਹੀ ਆਸਾਨ ਨੇ। ਘਰ ਦੇ ਵਿੱਚ ਤੁਸੀਂ ਆਸਾਨੀ ਦੇ ਨਾਲ ਰਸਗੁੱਲੇ ਬਣਾ ਸਕਦੇ ਹੋ, ਬਹੁਤ ਹੀ ਸਵਾਦੀ ਬਣਦੇ ਨੇ। ਰਸਗੁੱਲੇ ਬਣਾਉਣ ਦੇ ਲਈ ਆਪਾਂ ਨੂੰ ਕੀ ਕੀ ਚੀਜ਼ਾਂ ਚਾਹੀਦੀਆਂ? ਚਾਸਨੀ ਬਣਾਉਣ ਦੇ ਲਈ ਖੰਡ, ਮੈਂ ਦੋ ਕੌਲੀਆਂ ਖੰਡ ਦੀਆਂ ਲਈਆਂ, ਇਹਨਾਂ ਨੂੰ ਆਪਾਂ ਚਾਸਨੀ ਦੇ ਲਈ ਵਰਤਾਂਗੇ। ਤਿੰਨ ਚਾਰ ਛੋਟੀਆਂ ਇਲਾਇਚੀਆਂ, ਇਸ ਦਾ ਆਪਾਂ ਪਾਊਡਰ ਬਣਾ ਕੇ ਜਾਂ ਇਸ ਦੇ ਬੀਜ ਕੱਢ ਕੇ ਚਾਸਨੀ ਦੇ ਵਿੱਚ ਪਾ ਦਾਂਗੇ ਤਾਂ ਕਿ ਖੁਸ਼ਬੂ ਚੰਗੀ ਆਵੇ। ਡੇਢ ਚਮਚ ਮੈਦਾ ਤੇ ਇਹ ਆ ਪਨੀਰ। ਇੱਕ ਕਿਲੋ ਦੁੱਧ ਨੂੰ ਮੈਂ ਉਬਾਲਿਆ, ਫਿਰ ਉਸ ਦੇ ਵਿੱਚ ਮੈਂ ਨਿੰਬੂ ਦਾ ਸੱਤ ਪਾਇਆ। ਅਗਰ ਤੁਹਾਡੇ ਕੋਲੇ ਨਿੰਬੂ ਦਾ ਸੱਤ ਨਹੀਂ ਹੈ ਤਾਂ ਤੁਸੀਂ ਉਸ ਨੂੰ ਕੱਟ ਕੇ ਅੱਧਾ ਨਿੰਬੂ ਪਾ ਸਕਦੇ ਹੋ ਤੇ ਉਹ ਚੰਗੀ ਤਰ੍ਹਾਂ ਦੁੱਧ ਫਟ ਜਾਵੇਗਾ। ਬਾਅਦ ਦੇ ਵਿੱਚ ਉਸ ਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ। ਨਿਚੋੜਨ ਤੋਂ ਬਾਅਦ ਉਸ ਨੂੰ ਠੰਡੇ ਪਾਣੀ ਦੇ ਨਾਲ ਧੋ ਲੈਣਾ ਤਾਂ ਕਿ ਜਿਹੜਾ ਪਨੀਰ ਦੇ ਵਿੱਚ ਖਟਾਸ ਆਈ ਹੋਈ ਆ ਉਹ ਨਿਕਲ ਸਕੇ। ਇੱਕ ਕਿਲੋ ਦੁੱਧ ਤੋਂ ਇੰਨਾ ਪਨੀਰ ਬਣਿਆ। ਪੈਨ ਨੂੰ ਗੈਸ ਦੇ ਉੱਪਰ ਰੱਖਾਂਗੇ ਤੇ ਉਸ ਦੇ ਵਿੱਚ ਚੀਨੀ ਪਾ ਦੇਵਾਂਗੇ। ਚੀਨੀ ਪਾਉਣ ਤੋਂ ਬਾਅਦ ਇਲਾਇਚੀ ਪਾਊਡਰ ਤੇ ਡੇਢ ਕੌਲੀ ਇਸ ਦੇ ਵਿੱਚ ਆਪਾਂ ਪਾਣੀ ਪਾਵਾਂਗੇ। ਸਲੋ ਫਲੇਮ ਦੇ ਉੱਪਰ ਆਪਾਂ ਚਾਸਨੀ ਬਣਾਵਾਂਗੇ। ਜਿੰਨੀ ਦੇਰ ਤੱਕ ਚਾਸਨੀ ਬਣਦੀ ਹੈ ਉਨੀ ਦੇਰ ਤੱਕ ਆਪਾਂ ਰਸਗੁੱਲੇ ਤਿਆਰ ਕਰ ਲਈਏ। ਹੁਣ ਆਪਾਂ ਤਿਆਰ ਕਰਦੇ ਹਾਂ ਰਸਗੁੱਲੇ। ਇੱਕ ਪਿੰਚ ਮੈਂ ਇਸ ਦੇ ਵਿੱਚ ਮਿੱਠਾ ਸੋਡਾ, ਬੇਕਿੰਗ ਸੋਡਾ ਯੂਜ਼ ਕੀਤਾ ਤਾਂ ਕਿ ਜਿਹੜੇ ਰਸਗੁੱਲੇ ਨੇ ਉਹ ਚੰਗੀ ਤਰ੍ਹਾਂ ਫੁੱਲ ਜਾਣ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਚਿਕਨਾ ਘੋਲ ਬਣਾਵਾਂਗੇ, ਇਹਦਾ ਚੰਗੀ ਤਰ੍ਹਾਂ ਮਿਕਸ ਕਰਾਂਗੇ ਜਦ ਤੱਕ ਇਹ ਚਿਕਨਾ ਨਹੀਂ ਹੋ ਜਾਂਦਾ। ਇਹਨੂੰ ਚੰਗੀ ਤਰ੍ਹਾਂ ਮਲਣਾ ਹੈ। ਪੰਜ ਮਿੰਟ ਇਸ ਨੂੰ ਲਗਾਤਾਰ ਮਲਾਂਗੇ। ਤਿੰਨ ਚਾਰ ਮਿੰਟ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਲ ਲਿਆ, ਬਹੁਤ ਹੀ ਮੁਲਾਇਮ ਹੋ ਗਿਆ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਮੈਦਾ। ਮੈਦਾ ਮੈਂ ਥੋੜਾ ਜਿਹਾ ਰੱਖ ਲਿਆ, ਇੰਨਾ ਹੀ ਮੇਰੇ ਖਿਆਲ ਦੇ ਵਿੱਚ ਬਹੁਤ ਹੈ ਇਹਦੇ ਲਈ, ਇੱਕ ਚਮਚ ਹੀ। ਹੁਣ ਆਪਾਂ ਮੈਦਾ ਵੀ ਚੰਗੀ ਤਰ੍ਹਾਂ ਇਸੇ ਤਰ੍ਹਾਂ ਮਿਕਸ ਕਰ ਲਵਾਂਗੇ, ਚਿਕਨਾ ਕਰ ਲਵਾਂਗੇ ਇਸ ਨੂੰ ਚੰਗੀ ਤਰ੍ਹਾਂ। ਬਹੁਤ ਹੀ ਮੁਲਾਇਮ ਬਣ ਗਿਆ ਇਹ। ਹੁਣ ਹੁਣ ਆਪਾਂ ਇਸ ਦੇ ਛੋਟੇ-ਛੋਟੇ ਰਸਗੁੱਲੇ ਬਣਾਵਾਂਗੇ। ਚੰਗੀ ਤਰ੍ਹਾਂ ਇਸ ਨੂੰ ਗੋਲ ਕਰਾਂਗੇ, ਕਿਸੇ ਵੀ ਸਾਈਡ ਤੋਂ ਰਸਗੁੱਲਾ ਫਟਣਾ ਨਹੀਂ ਚਾਹੀਦਾ। ਇੰਨਾ ਕੁ ਮੈਂ ਲਿਆ ਰਸਗੁੱਲਾ, ਇਸ ਨੂੰ ਆਪਾਂ ਚੰਗੀ ਤਰ੍ਹਾਂ ਗੋਲ ਕਰ ਦੇਣੇ ਆ। ਆਪਣੇ ਰਸਗੁੱਲੇ ਬਣ ਕੇ ਤਿਆਰ ਹੋ ਗਏ ਆ। ਹੁਣ ਆਪਾਂ ਇਸ ਨੂੰ ਚਾਸਨੀ ਦੇ ਵਿੱਚ ਪਾਉਣੇ ਆ। ਕਈ ਵਾਰੀ ਜਦੋਂ ਇਹ ਗੋਲ-ਗੋਲ ਇਹਨਾਂ ਦੀ ਸ਼ੇਪ ਦਿੰਨੇ ਆ, ਰਾਉਂਡ ਬਣਾਉਣੇ ਆ, ਉਦੋਂ ਨਾ ਇਹ ਫਟਣੇ ਸ਼ੁਰੂ ਹੋ ਜਾਂਦੇ ਨੇ। ਪਹਿਲਾਂ ਤਾਂ ਚੰਗੀ ਤਰ੍ਹਾਂ ਮਲੋ ਉਸ ਨੂੰ। ਜੇ ਤੁਹਾਡਾ ਆਟਾ ਚੰਗੀ ਤਰ੍ਹਾਂ ਨਹੀਂ ਮਲਿਆ ਗਿਆ, ਪਨੀਰ ਨਹੀਂ ਮਲਿਆ ਗਿਆ ਤਾਂ ਫਟਦੇ ਆ। ਅਗਰ ਫਿਰ ਵੀ ਫਟਦੇ ਆ ਤਾਂ ਤੁਸੀਂ ਇਸ ਨੂੰ ਥੋੜਾ ਜਿਹਾ ਮੱਖਣ ਲਾ ਕੇ ਮੁਲਾਇਮ ਕਰਕੇ ਫਿਰ ਇਸ ਦੇ ਗੋਲੇ ਬਣਾਓ, ਬਹੁਤ ਵਧੀਆ ਬਣਦੇ ਆ। ਹੁਣ ਆਪਾਂ ਇਸ ਨੂੰ ਚਾਸਨੀ ਦੇ ਵਿੱਚ ਪਾਉਣੇ ਆ। ਚਾਸਨੀ ਬਿਲਕੁਲ ਰੈਡੀ ਆ। ਹੁਣ ਆਪਾਂ ਇਸ ਦੇ ਵਿੱਚ ਉਬਲਦੀ ਹੋਈ ਚਾਸਨੀ ਦੇ ਵਿੱਚ ਇਹ ਰਸਗੁੱਲੇ ਪਾ ਦਿਆਂਗੇ।
ਪੰਦਰਾਂ ਮਿੰਟ ਆਪਾਂ ਇਹਨਾਂ ਨੂੰ ਇਸ ਉਬਲਦੀ ਹੋਈ ਚਾਸਨੀ ਤੇ ਸਿਮ ਅੱਗ ਤੇ ਪਕਾਵਾਂਗੇ। ਇਹਨਾਂ ਦੇ ਨਾਲ ਇਸ ਦਾ ਜਿਹੜਾ ਰਸਗੁੱਲਿਆਂ ਦਾ ਸਾਈਜ਼ ਹੈ ਉਹ ਵੱਡਾ ਹੋ ਜਾਏਗਾ ਔਰ ਚਾਸਨੀ ਨੂੰ ਆਪਣੇ ਵਿੱਚ ਇਹ ਚੰਗੀ ਤਰ੍ਹਾਂ ਜਜ਼ਬ ਕਰ ਲੈਣਗੇ, ਚੰਗੀ ਤਰ੍ਹਾਂ ਆਪਣੇ ਵਿੱਚ ਸਮਾ ਲੈਣਗੇ। ਰਸਗੁੱਲੇ ਪਾਇਆਂ ਨੂੰ ਪੰਜ ਮਿੰਟ ਹੋ ਗਏ ਆ। ਪੰਜ ਮਿੰਟਾਂ ਬਾਅਦ ਚਮਚ ਦੀ ਸਹਾਇਤਾ ਦੇ ਨਾਲ ਆਪਾਂ ਇਹਨਾਂ ਦਾ ਪਾਸਾ ਜਿਹੜਾ ਉਹ ਪਲਟ ਦੇਵਾਂਗੇ। ਇਸੇ ਤਰ੍ਹਾਂ ਆਪਾਂ ਦਸ ਮਿੰਟ ਇਹਨਾਂ ਨੂੰ ਚੰਗੀ ਤਰ੍ਹਾਂ ਹੋਰ ਪਕਾਵਾਂਗੇ ਤਾਂ ਕਿ ਸਾਈਜ਼ ਦੇ ਵਿੱਚ ਵੱਡੇ ਹੋ ਜਾਣ ਤੇ ਅੰਦਰ ਤੋਂ ਚੰਗੀ ਤਰ੍ਹਾਂ ਪੱਕ ਜਾਣ। ਰਸਗੁੱਲੇ ਬਣ ਕੇ ਤਿਆਰ ਨੇ। ਆਪਾਂ ਇਸ ਨੂੰ ਬਾਰਾਂ ਮਿੰਟ ਦੇ ਲਈ ਪਕਾਇਆ ਔਰ ਇਸ ਨੂੰ ਤਕਰੀਬਨ ਵੀਹ ਪੱਚੀ ਮਿੰਟ ਇਸ ਚਾਸਨੀ ਦੇ ਵਿੱਚ ਡੁੱਬੇ ਰਹਿਣ ਦਿੱਤਾ ਤੇ ਇਹਨਾਂ ਦਾ ਸਾਈਜ਼ ਫੁੱਲ ਕੇ ਡਬਲ ਹੋ ਗਿਆ ਆਪਣੇ ਸਾਈਜ਼ ਤੋਂ। ਸੋ ਹੁਣ ਇਸ ਨੂੰ ਤੁਸੀਂ ਗਰਮ-ਗਰਮ ਵੀ ਖਾ ਸਕਦੇ ਹੋ ਤੇ ਠੰਡੇ ਹੋਣ ਤੇ ਵੀ ਖਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਤੇ ਇਸ ਰੈਸਪੀ ਨੂੰ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰੋ, ਘਰੇ ਬਣਾ ਕੇ ਖਾਓ, ਬਹੁਤ ਹੀ ਵਧੀਆ ਸ਼ੁੱਧ ਢੰਗ ਦੇ ਨਾਲ ਰਸਗੁੱਲੇ ਬਣਦੇ ਆ। ਤੇ ਆਪਣੇ ਵਿਚਾਰ ਮੈਨੂੰ Brar Kitchen ਤੇ ਦੇਣਾ ਨਾ ਭੁੱਲਣਾ। ਮਿਲਦੇ ਆ ਇੱਕ ਨਵੀਂ ਰੈਸਪੀ ਦੇ ਨਾਲ ਨਵੇਂ ਦਿਨ। ਧੰਨਵਾਦ।